ਦੋ ਜਹਾਂ ਦੇ ਵਾਲੀ, ਸ਼ਹਿਨਸ਼ਾਹ ਦਰਵੇਸ਼, ਸਰਬੰਸਦਾਨੀ, ਸਾਹਿਬ ਕਮਾਲ, ਪੁਰਖ ਅਗੰਮੜਾ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੋ ਆਪਣੇ ਜੀਵਨ ਕਾਲ ਵਿੱਚ ਜੰਗਾਂ ਯੁੱਧਾਂ ਕਰਦੇ ਹੋਏ ਆਪ ਜੀ ਜਦੋਂ ਅਨੰਦਪੁਰ ਸਾਹਿਬ ਪਹੁੰਚੇ ਤਾਂ ਉਸ ਜਗ੍ਹਾ ਤੇ ਆਪ ਜੀ ਦੇ ਸੰਗਤਾਂ ਦਰਸ਼ਨਾਂ ਨੂੰ ਆਉਂਦੀਆਂ ਸਨ ਅਤੇ ਉਹਨਾਂ ਨੂੰ ਰਸਤੇ ਵਿੱਚ ਨੂਹੇ ਦੇ ਰੰਗੜ ਲੁੱਟ ਲੈਂਦੇ ਸਨ। ਸਤਲੁਜ ਦਰਿਆ ਤੋਂ ਪਾਰ ਪੈਂਦੇ ਪਿੰਡ ਨੂਹੇ ਦੇ ਵਾਸੀ ਗੁੱਜਰ, ਜੋ ਬੜੇ ਜ਼ਿਆਦਾ ਬਦਮਾਸ਼ ਸਨ ਅਤੇ ਦਿਨੋਂ ਦਿਨ ਉਹਨਾਂ ਦੀ ਬਦਮਾਸ਼ੀ ਅਤੇ ਗੁੰਡਾਗਰਦੀ ਵੱਧਦੀ ਹੀ ਜਾਂਦੀ ਸੀ ਅਤੇ ਉਹ ਸਿੰਘਾਂ ਦੀ ਵੀ ਦਿਨੋਂ ਦਿਨ ਵੱਧਦੀ ਤਾਕਤ ਨੂੰ ਵੇਖ ਕੇ ਬੜੇ ਸੜਦੇ ਰਹਿੰਦੇ ਸਨ। ਅਨੰਦਪੁਰ ਸਾਹਿਬ ਗੁਰੂ ਜੀ ਦੇ ਦਰਬਾਰ ਵਿੱਚ ਜਾਣ ਵਾਲੀਆਂ ਸੰਗਤਾਂ ਨੂੰ ਇਹ ਲੋਕ ਬਹੁਤ ਹੀ ਜ਼ਿਆਦਾ ਤੰਗ ਕਰਦੇ ਅਤੇ ਥੋੜ੍ਹੀ ਬਹੁਤੀ ਸੰਗਤ ਦੇਖ ਕੇ ਉਹਨਾਂ ਨੂੰ ਲੁੱਟ ਵੀ ਲਿਆ ਕਰਦੇ ਸਨ। ਅਤੇ ਕਈ ਵਾਰੀ ਸੰਗਤਾਂ ਨੇ ਗੁਰੂ ਜੀ ਅੱਗੇ ਫਰਿਆਦ ਵੀ ਕੀਤੀ ਸੀ ਕਿ ਹੇ ਦਿਆਲੂ ਪ੍ਰਭੂ ਪੂਰਨ ਸਤਿਗੁਰੂ ਜੀ, ਇਹ ਰੰਗੜ ਸਾਨੂੰ ਬਹੁਤ ਹੀ ਜ਼ਿਆਦਾ ਤੰਗ ਅਤੇ ਪਰੇਸ਼ਾਨ ਕਰਦੇ ਹਨ, ਸੋ ਆਪ ਜੀ ਇਹਨਾਂ ਬਾਰੇ ਕੁਝ ਸੋਚੋ। ਇਹ ਆਉਣ ਵਾਲੀ ਸੰਗਤ ਨੂੰ ਕਾਫੀ ਸਮੇਂ ਤੋਂ ਜ਼ਿਆਦਾ ਪਰੇਸ਼ਾਨ ਅਤੇ ਤੰਗ ਕਰਦੇ ਸਨ, ਬਹੁਤ ਹੀ ਜ਼ਿਆਦਾ ਬਦਤਮੀਜ਼ੀ ਤੇ ਉਤਰ ਆਏ ਹਨ। ਇਹਨਾਂ ਨੇ ਅੱਜ ਸਾਡੀ ਸੰਗਤ ਵਿੱਚ ਕੁਛ ਕੁਆਰੀਆਂ ਕੁੜੀਆਂ ਅਤੇ ਬੀਬੀਆਂ ਨੂੰ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ, ਉਹਨਾਂ ਨੂੰ ਛੇੜਿਆ ਅਤੇ ਖਿੱਚਾ ਧੂਹੀ ਵੀ ਕੀਤੀ। ਸੋ ਗੁਰੂ ਜੀ ਨੇ ਜਦੋਂ ਇਹ ਗੱਲਾਂ ਸੰਗਤ ਕੋਲੋਂ ਸੁਣੀਆਂ ਤਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਇਆ ਅਤੇ ਉਹਨੇ ਜਲਦੀ ਹੀ ਨੰਦ ਦੀ ਕਮਾਨ ਹੇਠਾਂ ਸਿੰਘਾਂ ਦੀ ਫੌਜ ਨੂਹੇ ਵੱਲ ਨੂੰ ਭੇਜੀ ਅਤੇ ਨਗਾਰੇ ਦੀ ਚੋਭ ਸੁਣ ਕੇ ਧਰਤੀ ਕੰਬ ਗਈ, ਪਰਬਤ ਹਿੱਲ ਗਏ। ਰੰਗੜਾਂ ਨੂੰ ਸਿੰਘਾਂ ਨੇ ਚੰਗਾ ਦਵੱਲਾ ਦਿੱਤਾ। ਦੋਨਾਂ ਪਾਸਿਆਂ ਤੋਂ ਚੰਗੀ ਤੀਰ ਗੋਲੀ ਦੀ ਵਰਖਾ ਹੋਣ ਲੱਗੀ। ਸਿੰਘਾਂ ਨੇ ਅਜਿਹੇ ਖਿੱਚ ਖਿੱਚ ਕੇ ਨੇਜੇ ਮਾਰੇ ਕਿ ਹੰਕਾਰੀ ਰੰਗੜਾਂ ਦੇ ਸਿਰ ਖੋਪੜ ਉਖਾੜ ਸੁੱਟੇ। ਮੈਦਾਨ ਇੰਜ ਲੱਗਦਾ ਪਿਆ ਸੀ ਜਿਵੇਂ ਕੋਈ ਸੌਦਾਗਰ ਖੂੰਡੀਆਂ ਤੇ ਗੇਲੀਆਂ ਦੇ ਅੰਬਾਰ ਲਗਾ ਗਿਆ ਹੋਵੇ। ਤੜ ਤੜੜ ਤੜ ਤੜ ਦੀ ਕਰਦੀਆਂ ਗੋਲੀਆਂ ਕਲੇਜੇ ਚੀਰਦੀਆਂ ਜਾ ਰਹੀਆਂ ਸਨ। ਰੰਗੜਾਂ ਦੇ ਕਲੇਜੇ ਨੇਜਿਆਂ ਨਾਲ ਸਿੰਘਾਂ ਨੇ ਕੱਢ ਲਏ ਅਤੇ ਉਹਨਾਂ ਰੋਹ ਵਿੱਚ ਆ ਕੇ ਅੱਡੀ ਚੋਟੀ ਦਾ ਜ਼ੋਰ ਲਾਇਆ ਅਤੇ ਸਿੰਘਾਂ ਉੱਤੇ ਹਮਲਾ ਕੀਤਾ, ਪਰ ਬਹਾਦਰਾਂ ਨੇ ਸਿੰਘਾਂ ਨੇ ਉਹਨਾਂ ਦੀ ਪੇਸ਼ ਨਾ ਜਾਣ ਦਿੱਤੀ। ਰੰਗੜ ਜਾਨਾਂ ਬਚਾ ਕੇ ਭੱਜਣ ਲੱਗੇ। ਬਹੁਤ ਬੈਰੀ ਮਰ ਗਏ। ਖੂਬ ਜੰਗ ਹੋਇਆ। ਰਣ ਤੱਤੇ ਵਿੱਚ ਲੋਥਾਂ ਤੇ ਲੋਥਾਂ ਚੜ੍ਹ ਗਈਆਂ। ਰੰਗੜਾਂ ਨੂੰ ਸੋਧਣ ਤੋਂ ਬਾਅਦ ਸਿੰਘਾਂ ਨੇ ਪਿੰਡ ਬਜਰੂੜ ਵੱਲ ਨੂੰ ਕਦਮ ਵਧਾਏ। ਇਹ ਵੀ ਮੁਗਲ ਰੰਗੜਾਂ ਦਾ ਗੜ੍ਹ ਸੀ ਅਤੇ ਉਹ ਵੀ ਇੱਕ ਨੰਬਰ ਦੇ ਬਦਮਾਸ਼ ਸਨ। ਗੁਰੂ ਜੀ ਦੀ ਸੰਗਤ ਨੂੰ ਲੁੱਟਦੇ ਖੋਹਦੇ ਸਨ। ਜਦੋਂ ਸੰਗਤਾਂ ਸਿੰਘਾਂ ਨੇ ਗੁਰੂ ਜੀ ਪਾਸ ਆਣ ਪੁਕਾਰ ਕੀਤੀ ਤਾਂ ਗੁਰੂ ਜੀ ਨੇ ਆਲਮ ਸਿੰਘ ਦੀ ਸਰਦਾਰੀ ਹੇਠ ਸਿੰਘਾਂ ਦਾ ਜਥਾ ਬਜਰੂੜ ਦੀ ਸੁਧਾਈ ਕਰਨ ਵਾਸਤੇ ਭੇਜਿਆ। ਇੱਥੇ ਖਾਲਸਿਆਂ ਨੇ ਖੂਬ ਮਾਰੂ ਬਾਜੇ ਵਜਾਏ ਅਤੇ ਅੜੀਖੋਰ ਮੁਗਲਾਂ ਨੂੰ ਸਿੰਘਾਂ ਨੇ ਛੱਕੇ ਛੁਡਾ ਦਿੱਤੇ। ਤੀਰਾਂ ਗੋਲੀਆਂ ਦੀ ਦੋਨਾਂ ਪਾਸਿਆਂ ਤੋਂ ਨਿਸੰਗ ਵਰਖਾ ਹੋਣ ਲੱਗੀ। ਸਰ੍ਹੋਂ ਵਰਗੇ ਖੂਬਸੂਰਤ ਜਵਾਨ ਦਰੱਖਤਾਂ ਵਾਂਗੂ ਦਾੜ-ਦਾੜ ਮੈਦਾਨੇ ਜੰਗ ਵਿੱਚ ਉਲਟ-ਉਲਟ ਡਿੱਗਦੇ ਸਨ। ਘੋੜਿਆਂ ਦੇ ਪੌੜ ਮੈਦਾਨ ਵਿੱਚ ਗੂੰਜਦੇ ਪਏ ਸਨ। ਬੜੇ ਘਮਸਾਨ ਦਾ ਯੁੱਧ ਹੋਇਆ। ਤਲਵਾਰ ਕੜਕਦੀਆਂ ਟਕਾ-ਟਕ ਕਰਦੇ, ਬਰਛੇ ਹੱਡੀਆਂ ਵੱਢ-ਵੱਢ ਕੇ ਸੁੱਟਦੇ। ਪਰ ਸੂਰਮੇ ਰੰਗੜਾਂ ਨੇ ਕਈ ਵਾਰ ਬੜੇ ਹੌਸਲੇ ਨਾਲ ਵੀਰਤਾ ਨਾਲ ਕੀਤੇ, ਜਿਸ ਨਾਲ ਕਈ ਸਿੰਘ ਜ਼ਖਮੀ ਹੋ ਗਏ। ਥੋੜ੍ਹੇ ਸਿੰਘ ਸ਼ਹਾਦਤ ਦਾ ਜਾਮ ਵੀ ਪੀ ਗਏ ਅਤੇ ਆਖਰ ਸਿੰਘਾਂ ਨੇ ਅਜਿਹੇ ਵਾਰ ਕੀਤੇ ਕਿ ਗੁੱਜਰਾਂ ਨੂੰ ਰਣਭੂਮੀ ਛੱਡ ਕੇ ਭੱਜਣਾ ਪਿਆ। ਪਰ ਗੁਰੂ ਦੇ ਦੂਲੇ ਸ਼ੇਰਾਂ ਭੱਜਿਆਂ ਨੂੰ ਵੀ ਜਾਣ ਨਾ ਦਿੱਤਾ। ਰੰਗੜਾਂ ਦੇ ਪਿੰਡ ਵਿੱਚ ਵਾਹਵਾ ਗੋਲੀਆਂ ਸਿੱਕੇ ਦੀ ਵਰਖਾ ਕੀਤੀ। ਜਿਹੜੇ ਤੀਰ ਫਣੀਆਰਾਂ ਨਾਗਾਂ ਵਾਂਗ ਦੁਸ਼ਮਣ ਨੂੰ ਡੰਗਦੇ ਸਨ, ਜਿਹੜੇ ਆਕੜਖੋਰ ਬੜੀਆਂ ਬੜ੍ਹਕਾਂ ਮਾਰਦੇ ਆਏ ਸਨ, ਸਿੰਘਾਂ ਨੇ ਚੰਗੀਆਂ ਨਾਸਾਂ ਭੰਨੀਆਂ। ਅੰਤ ਖਾਲਸੇ ਨੇ ਗੜ੍ਹੀ ਨੂੰ ਤੋੜ ਦਿੱਤਾ ਤੇ ਅੰਦਰ ਦਾਖਲ ਹੋ ਗਏ। ਆਲਮ ਸਿੰਘ ਨੇ ਮੁੱਛਾਂ ਨੂੰ ਤਾਣ ਦੇ ਕੇ ਸਿੰਘਾਂ ਨੂੰ ਲਲਕਾਰਿਆ, ਆਖਿਆ, ਚਲੋ ਕਲਗੀਧਰ ਦੇ ਦੂਲਿਓ। ਛੇਤੀ ਹੀ ਬਜਰੂੜ ਤੇ ਫਤਿਹ ਪਾਈ ਤੇ ਸਾਰਾ ਮਾਲ ਲੁੱਟ ਲਿਆ। ਸਿੰਘਾਂ ਮਾਲ ਸਿੱਖ ਸੰਗਤਾਂ ਤੋਂ ਰੰਗੜਾਂ ਪਹਿਲਾਂ ਲੁੱਟਿਆ ਸੀ, ਉਸ ਤੋਂ ਕਾਫੀ ਜ਼ਿਆਦਾ ਖਾਲਸੇ ਨੇ ਫਿਰ ਰੰਗੜਾਂ ਨੂੰ ਲੁੱਟਿਆ। ਜਦੋਂ ਖਾਲਸੇ ਦੀ ਜੰਗ ਜਿੱਤ ਨੇ ਸ੍ਰੀ ਅਨੰਦਪੁਰ ਸਾਹਿਬ ਪੁੱਜੇ ਤਾਂ ਗੁਰੂ ਜੀ ਨੇ ਖੁਸ਼ ਹੋ ਕੇ ਸਾਰਿਆਂ ਨੂੰ ਸਿਰੋਪਾਏ ਅਤੇ ਥਾਪੜੇ ਦੀ ਬਖਸ਼ਿਸ਼ ਕਰਕੇ ਉਹਨਾਂ ਨੂੰ ਨਿਵਾਜਿਆ ਅਤੇ ਆਪਣੇ ਸਿੰਘ ਸੂਰਮੇ ਕਹਿ ਕੇ ਉਹਨਾਂ ਨੂੰ ਗਲ ਦੇ ਨਾਲ ਲਾਇਆ, ਕਿਉਂਕਿ ਗੁਰੂ ਜੀ ਦੇ ਮਨ ਵਿੱਚ ਜੋ ਸੰਗਤਾਂ ਪ੍ਰਤੀ ਪਿਆਰ ਸੀ, ਉਹ ਇੱਕ ਅਥਾਹ ਪਿਆਰ ਸੀ ਜੋ ਗਿਣਿਆ ਮਿਥਿਆ ਨਹੀਂ ਜਾ ਸਕਦਾ ਸੀ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੀ ਸੰਗਤ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਸਨ। ਅਗਰ ਉਹਨਾਂ ਨੂੰ ਕੋਈ ਦੁੱਖ ਤਕਲੀਫ ਜਾਂ ਕੋਈ ਕਸ਼ਟ ਹੁੰਦਾ ਸੀ ਤਾਂ ਗੁਰੂ ਜੀ ਉਹਨਾਂ ਦੀ ਸਹਾਇਤਾ ਵਾਸਤੇ ਹਰ ਵੇਲੇ ਤਤਪਰ ਰਹਿੰਦੇ ਸਨ। ਸੋ ਇਸੇ ਹੀ ਤਰ੍ਹਾਂ ਵੀਡੀਓ ਇਤਿਹਾਸ ਲੈ ਕੇ ਫਿਰ ਆਪ ਜੀ ਦੇ ਸਨਮੁਖ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।